ਗੱਲ ਤੁਲਸੀ ਦੇ ਫਾਇਦਿਆਂ ਦੀ ਕਰੀਏ ਤਾਂ ਇੰਨੇ ਜ਼ਿਆਦਾ ਗੁਣਾਂ ਦੇ ਨਾਲ ਭਰਪੂਰ ਹੈ ਤੁਲਸੀ ਕਿ ਇਸ ਦੇ ਨਾਲ ਤੁਸੀਂ ਆਪਣੀ ਇਮਿਊਨਿਟੀ ਨੂੰ ਤਾਂ ਸਟਰੋਂਗ ਕਰਦੇ ਹੀ ਹੋ, ਨਾਲ ਦੀ ਨਾਲ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਤੁਸੀਂ ਆਪਣੀ ਸਕਿਨ ਦੇ ਲਈ ਕਿਵੇਂ ਇਸ ਦਾ ਵੱਖ-ਵੱਖ ਪ੍ਰੋਬਲਮਸ ਦੇ ਵਿੱਚ ਫਾਇਦਾ ਲੈ ਸਕਦੇ ਹੋ। ਦੇਖੋ, ਤੁਲਸੀ ਨੂੰ ਤਾਂ ਧਾਰਮਿਕ ਮਾਇਨਿਆਂ ਦੇ ਨਾਲ ਪੂਜਿਆ ਵੀ ਜਾਂਦਾ ਹੈ, ਪਰ ਇਸ ਦੇ ਢੇਰ ਸਾਰੇ ਗੁਣਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਤੁਲਸੀ ਦੇ ਜਿਹੜੇ ਪੱਤੇ ਨੇ ਐਂਟੀਆਕਸੀਡੈਂਟ ਨੇ, ਐਂਟੀ ਬੈਕਟੀਰੀਅਲ ਹੈ, ਐਂਟੀ ਵਾਇਰਲ ਹੈ, ਐਂਟੀ ਫਲੂ ਹੈ, ਐਂਟੀਬਾਇਓਟਿਕ ਹੈ, ਐਂਟੀ ਇਨਫਲੇਮੇਟਰੀ ਹੈ ਔਰ ਇਸ ਦੇ ਨਾਲ ਤੁਹਾਨੂੰ ਚੰਗੀ ਮਾਤਰਾ ਦੇ ਵਿੱਚ ਵਿਟਾਮਿਨ ਏ ਮਿਲਦਾ ਹੈ, ਵਿਟਾਮਿਨ ਸੀ ਮਿਲਦਾ ਹੈ, ਜ਼ਿੰਕ, ਕੈਲਸ਼ੀਅਮ ਅਤੇ ਆਇਰਨ ਮਿਲ ਜਾਂਦਾ। ਦੇਖੋ ਕਿੰਨੇ ਜ਼ਿਆਦਾ ਗੁਣ ਭਰੇ ਹੋਏ ਨੇ ਤੁਲਸੀ ਦੇ ਇਹਨਾਂ ਪੱਤਿਆਂ ਦੇ ਵਿੱਚ ਤੇ ਤੁਸੀਂ ਇਸ ਦਾ ਫਾਇਦਾ ਜ਼ਰੂਰ ਲੈ ਸਕਦੇ ਹੋ। ਹਾਲਾਂਕਿ ਸਰਦੀ ਜ਼ੁਕਾਮ ਜਦੋਂ ਹੁੰਦਾ ਉਦੋਂ ਜ਼ਰੂਰ ਕਈ ਆਪਣੀ ਤੁਲਸੀ ਦੇ ਪੱਤਿਆਂ ਦੀ ਚਾਹ ਬਣਾ ਕੇ ਪੀ ਲੈਂਦੇ ਨੇ, ਪਰ ਅੱਜ ਸਪੈਸ਼ਲੀ ਆਪਾਂ ਗੱਲ ਕਰ ਰਹੇ ਹਾਂ ਸਕਿਨ ਦੀ ਪ੍ਰੋਬਲਮਸ ਨੂੰ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰੀਏ ਜਿਨ੍ਹਾਂ ਦੀ ਆਇਲੀ ਸਕਿਨ ਹੈ, ਬਹੁਤ ਜ਼ਿਆਦਾ ਐਕਸੈਸ ਦੇ ਵਿੱਚ ਆਇਲ ਜੋ ਹੈ ਫੇਸ ਦੇ ਉੱਪਰ ਆਇਆ ਰਹਿੰਦਾ ਹੈ। ਗਰਮੀ ਦੇ ਵਿੱਚ ਤਾਂ ਆਇਲੀ ਸਕਿਨ ਵਾਲਿਆਂ ਦੀ ਪ੍ਰੋਬਲਮ ਹੋਰ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਆਇਲ ਜਦੋਂ ਬਹੁਤ ਦੇਰ ਤੱਕ ਫੇਸ ਤੇ ਜੰਮਿਆ ਰਹਿੰਦਾ ਹੈ ਤਾਂ ਉੱਥੇ ਫਿਰ ਜੋ ਹੈ ਬੈਕਟੀਰੀਆ ਇਕੱਠਾ ਹੋਣ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਕਈਆਂ ਨੂੰ ਬਹੁਤ ਜ਼ਿਆਦਾ ਪਿੰਪਲਸ ਦੀ ਪ੍ਰੋਬਲਮ ਹੈ, ਐਕਨੇ ਦੀ ਪ੍ਰੋਬਲਮ ਹੈ ਤੇ ਇਹ ਪ੍ਰੋਬਲਮ ਹੋਰ ਜ਼ਿਆਦਾ ਵੱਧਦੀ ਹੀ ਜਾਂਦੀ ਹੈ। ਤੇ ਇੱਥੇ ਤੁਲਸੀ ਦੇ ਪੱਤੇ ਤੁਹਾਡਾ ਬਹੁਤ ਸਾਥ ਦੇਣ ਵਾਲੇ ਨੇ, ਤੁਹਾਡੀ ਇਸ ਪ੍ਰੋਬਲਮ ਤੋਂ ਤੁਹਾਨੂੰ ਛੁਟਕਾਰਾ ਦੇਣ ਵਾਲੇ ਨੇ। ਬੜਾ ਹੀ ਆਸਾਨ ਜਿਹਾ ਤਰੀਕਾ ਹੈ, ਕਰਨਾ ਕੀ ਹੈ, ਤੁਸੀਂ ਜਿਹੜੇ ਤੁਲਸੀ ਦੇ ਪੱਤੇ ਹੈ ਇਹਨਾਂ ਦਾ ਰਸ ਕੱਢ ਲੈਣਾ ਹੈ ਔਰ ਇਹ ਥੋੜਾ ਜਿਹਾ ਰਸ ਤੁਹਾਨੂੰ ਚਾਹੀਦਾ ਹੈ ਆਪਣੇ ਫੇਸ ਤੇ ਲਗਾਉਣ ਦੇ ਲਈ। ਔਰ ਇਸ ਰਸ ਨੂੰ ਜਦੋਂ ਤੁਸੀਂ ਆਪਣੇ ਫੇਸ ਤੇ ਲਗਾਉਂਦੇ ਹੋ, ਥੋੜਾ ਚਿਰ ਲਗਾ ਕੇ ਰੱਖੋਗੇ ਔਰ ਫਿਰ ਤੁਸੀਂ ਆਪਣਾ ਫੇਸ ਵਾਸ਼ ਕਰ ਲੋਗੇ ਤਾਂ ਤੁਸੀਂ ਜਿਹੜਾ ਤੁਹਾਡੇ ਫੇਸ ਦੇ ਉੱਪਰ ਐਕਸੈਸ ਆਇਲ ਹੈ ਉਹ ਤਾਂ ਹਟੇਗਾ ਹੀ, ਨਾਲ ਹੀ ਜਿੱਥੇ ਤੁਹਾਡੇ ਪਿੰਪਲਸ ਦੀ ਪ੍ਰੋਬਲਮ ਹੈ ਉਹਦੇ ਉੱਪਰ ਤੁਸੀਂ ਲਗਾਉਂਦੇ ਹੋ ਤਾਂ ਇਹ ਬੈਕਟੀਰੀਆ ਜਿਹੜਾ ਹੈ ਬਣਦਾ ਉਹ ਠੀਕ ਹੋਏਗਾ। ਪਿੰਪਲਸ ਦੀ ਪ੍ਰੋਬਲਮ ਜਦੋਂ ਹੁੰਦੀ ਹੈ, ਆਇਲ ਜ਼ਿਆਦਾ ਉੱਥੇ ਜਮ੍ਹਾਂ ਹੋਣ ਨਾਲ ਇਹ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਜੇ ਤੁਸੀਂ ਰੈਗੂਲਰ ਜੋ ਹੈ ਇਹ ਤੁਲਸੀ ਦਾ ਰਸ ਆਪਣੀ ਪ੍ਰੋਬਲਮ ਦੇ ਉੱਪਰ, ਪਿੰਪਲਸ ਦੇ ਉੱਪਰ, ਐਕਨੇ ਦੇ ਉੱਪਰ ਲਗਾਉਂਦੇ ਹੋ ਤਾਂ ਤੁਹਾਡੇ ਪਿੰਪਲਸ ਵੀ ਬਹੁਤ ਛੇਤੀ ਠੀਕ ਹੋਣ ਵਾਲੇ ਨੇ। ਇੱਥੇ ਇੱਕ ਹੋਰ ਆਪਾਂ ਗੱਲ ਦੇਖੀਏ ਤਾਂ ਜਿਵੇਂ ਕਈਆਂ ਦੇ ਫੋੜੇ ਫਿੰਸੀਆਂ ਵੀ ਬਾਡੀ ਤੇ ਕਿਤੇ ਨਾ ਕਿਤੇ ਕਈ ਵਾਰ ਨਿਕਲ ਆਉਂਦੇ ਆ, ਚਾਹੇ ਕਿ ਆਪਾਂ ਬਰਸਾਤਾਂ ਦੀ ਗੱਲ ਕਰ ਲਈਏ, ਬਰਸਾਤਾਂ ਵਿੱਚ ਕਈਆਂ ਨੂੰ ਇਹ ਪ੍ਰੋਬਲਮ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤਾਂ ਉੱਥੇ ਵੀ ਤੁਸੀਂ ਇਹ ਤੁਲਸੀ ਦਾ ਰਸ ਲਗਾ ਸਕਦੇ ਹੋ। ਜਿਵੇਂ ਕਿ ਮੈਂ ਸ਼ੁਰੂ ਵਿੱਚ ਗੱਲ ਕੀਤੀ ਹੈ, ਐਂਟੀ ਬੈਕਟੀਰੀਅਲ, ਐਂਟੀ ਫੰਗਲ ਹੈ, ਐਂਟੀ ਵਾਇਰਲ, ਐਂਟੀ ਫਲੂ ਹੈ, ਐਂਟੀ ਆਕਸੀਡੈਂਟ ਹੈ। ਦੇਖੋ ਇਹ ਸਾਰੀਆਂ ਪ੍ਰੋਪਰਟੀਆਂ ਜੋ ਹੈ ਆਪਣੇ ਆਪ ਦੇ ਵਿੱਚ ਇੱਕ ਦਵਾਈ ਨੇ ਤੇ ਇਸ ਲਈ ਤੁਸੀਂ ਇਹ ਕੁਦਰਤ ਦੇ ਜੋ ਸਾਨੂੰ ਇਹ ਦਵਾਈਆਂ ਦਿੱਤੀਆਂ, ਤੁਸੀਂ ਇਸ ਦਾ ਫਾਇਦਾ ਜ਼ਰੂਰ ਲੈ ਸਕਦੇ ਹੋ। ਜਿਨ੍ਹਾਂ ਨੂੰ ਵੀ ਕਿਸੇ ਨੂੰ ਫੋੜੇ ਫਿੰਸੀ ਦੀ ਵੀ ਪ੍ਰੋਬਲਮ ਹੈ, ਪਿੰਪਲਸ ਦੀ ਪ੍ਰੋਬਲਮ ਹੈ, ਤਾਂ ਉੱਥੇ ਤੁਲਸੀ ਦਾ ਰਸ ਲਗਾਓ ਔਰ ਤੁਹਾਡੀ ਪ੍ਰੋਬਲਮ ਕੁਝ ਹੀ ਦਿਨਾਂ ਵਿੱਚ ਠੀਕ ਹੋਏਗੀ ਜੇਕਰ ਤੁਸੀਂ ਇਸ ਦਾ ਰੈਗੂਲਰ ਸਵੇਰੇ ਸ਼ਾਮ ਇਸਤੇਮਾਲ ਕਰੋਗੇ। ਅੱਗੋਂ ਗੱਲ ਕਰੀਏ skin infection ਦੀ। ਕਈਆਂ ਨੂੰ skin infection ਬਹੁਤ ਜਲਦੀ ਹੋ ਜਾਂਦੀ, ਕਿਤੇ ਵੀ ਕੁਝ ਡਸਟ ਥੋੜੀ ਇਸ ਤਰ੍ਹਾਂ ਦੀ ਲੱਗੀ ਕਿ ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਰੈਸ਼ਿਜ਼ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉੱਥੇ ਵੀ ਜੋ ਹੈ ਤੁਸੀਂ ਤੁਲਸੀ ਦਾ ਰਸ ਲਗਾ ਸਕਦੇ ਹੋ ਤੇ ਇਸ ਦੇ ਨਾਲ ਜੋ ਹੈ, ਕਿਉਂਕਿ ਫਿਰ ਤੋਂ ਦੇਖੋ ਇਹਨਾਂ ਦੀ ਕਈ ਮੈਨੂੰ ਕਹਿੰਦੇ ਆ ਕਿ ਤੁਸੀਂ ਇੱਕ ਗੱਲ ਹੀ ਬਾਰ-ਬਾਰ ਰਿਪੀਟ ਕਿਉਂ ਕਰ ਰਹੇ ਹੁੰਦੇ ਹੋ, ਤੁਹਾਡੀ ਵੀਡੀਓ ਜੋ ਹੈ ਲੰਬੀ ਹੋ ਜਾਂਦੀ ਹੈ। ਮੈਂ ਐਕਚੁਅਲੀ ਜਿਹੜੀ ਚੀਜ਼ ਦਾ ਫਾਇਦਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹਾਂ, ਬਾਰ-ਬਾਰ ਉਸੇ ਚੀਜ਼ ਦੇ ਉੱਪਰ ਫੋਕਸ ਕਰਦੇ ਹੋਏ ਤੁਹਾਨੂੰ ਇਹ ਗੱਲ ਕਰਦੀ ਹਾਂ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਨਾਲ ਇਸ ਕਿਸੇ ਵੀ ਚੀਜ਼ ਦੀ ਗੁਣ ਨੂੰ ਸਮਝ ਸਕੋ, ਉਸਦੀ ਪ੍ਰੋਪਰਟੀ ਨੂੰ ਸਮਝ ਸਕੋ ਕਿ ਕਿਵੇਂ ਤੁਹਾਨੂੰ ਫਾਇਦਾ ਦਿੰਦੀ ਹੈ। ਤੇ ਇੱਥੇ ਵੀ ਦੇਖੋ, skin infection ਜਦੋਂ ਹੋ ਗਈ ਹੈ ਤਾਂ ਤੁਲਸੀ ਦਾ ਰਸ ਤੁਸੀਂ ਇੱਥੇ ਲਗਾਓਗੇ ਤਾਂ ਤੁਹਾਨੂੰ ਢੇਰ ਸਾਰਾ ਫਾਇਦਾ ਇਸ ਦੇ ਨਾਲ ਜ਼ਰੂਰ ਮਿਲਣ ਵਾਲਾ ਹੈ। ਇਨਫੈਕਸ਼ਨ ਦੀ ਜਦ ਆਪਾਂ ਗੱਲ ਕਰੀਏ ਤਾਂ ਕਈਆਂ ਦੇ ਦੇਖੋ ਨਹੁੰ ਦੇ ਵਿੱਚ ਇਨਫੈਕਸ਼ਨ ਹੋ ਜਾਂਦਾ, ਫੰਗਸ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉੱਥੇ ਵੀ ਤੁਸੀਂ ਜੋ ਹੈ ਤੁਲਸੀ ਦਾ ਰਸ ਲਗਾਓਗੇ ਤਾਂ ਫੰਗਸ ਠੀਕ ਹੋਣੀ ਸ਼ੁਰੂ ਹੋ ਜਾਏਗੀ। ਐਂਟੀ ਬੈਕਟੀਰੀਅਲ ਹੈ, ਐਂਟੀ ਫੰਗਸ ਹੈ ਤੇ ਇਹ ਬਹੁਤ ਜ਼ਿਆਦਾ ਫਾਇਦਾ ਤੁਹਾਨੂੰ ਦੇਣ ਵਾਲੀ ਹੈ। ਅੱਗੋਂ ਆਪਾਂ ਗੱਲ ਕਰਦੇ ਹਾਂ ਸਕਿਨ ਕੰਪਲੈਕਸ਼ਨ ਦੇ ਲਈ। ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦੇ ਨੇ ਤੁਲਸੀ ਦੇ ਪੱਤੇ। ਔਰ ਜਿਹੜੇ ਵੀ ਕਈਆਂ ਨੂੰ ਹੁੰਦਾ ਹੈ ਕਿ ਸਨ ਟੈਨਿੰਗ ਹੋ ਗਈ ਹੈ ਜਾਂ ਫਿਰ ਬਾਹਰ ਜਾ ਜਾ ਕੇ ਸਕਿਨ ਬੇਜਾਨ ਜਿਹੀ ਲੱਗਣੀ ਸ਼ੁਰੂ ਹੋ ਗਈ ਹੈ, ਤਾਂ ਤੁਸੀਂ ਤੁਲਸੀ ਦੇ ਪੱਤਿਆਂ ਦਾ ਇਸਤੇਮਾਲ ਇੱਥੇ ਵੀ ਕਰ ਸਕਦੇ ਹੋ। ਤੁਲਸੀ ਦੇ ਪੱਤਿਆਂ ਦਾ ਰਸ ਕੱਢ ਕੇ ਆਪਣੇ ਚਿਹਰੇ ਤੇ ਲਗਾਓ, ਕੁਝ ਟਾਈਮ ਲਈ 10-15 ਮਿੰਟ ਲਈ ਲਗਾ ਕੇ ਰੱਖੋ ਤੇ ਉਸ ਤੋਂ ਬਾਅਦ ਨਾਰਮਲ ਪਾਣੀ ਦੇ ਨਾਲ ਫੇਸ ਵਾਸ਼ ਕਰ ਲੈਣਾ। ਪਰ ਜਦੋਂ ਤੁਸੀਂ ਤੁਲਸੀ ਦੇ ਪੱਤਿਆਂ ਦਾ ਰਸ ਚਿਹਰੇ ਤੇ ਲਗਾਉਣਾ, ਉਸ ਤੋਂ ਪਹਿਲਾਂ ਆਪਣਾ ਫੇਸ ਜੋ ਹੈ ਕਲੀਨ ਕਰ ਲਓ, ਸਾਫ਼ ਕਰ ਲਓ, ਤਾਂ ਕਿ ਤੁਹਾਡੇ ਪੋਰਸ ਬਿਲਕੁਲ ਸਾਫ਼ ਹੋ ਚੁੱਕੇ ਹੋਣ, ਕਲੀਨ ਹੋ ਚੁੱਕੇ ਹੋਣ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਤੁਲਸੀ ਦਾ ਰਸ ਚਿਹਰੇ ਤੇ ਲਗਾਓਗੇ ਤਾਂ ਉਹ ਅੰਦਰ ਤੱਕ ਪੋਰਸ ਦੇ ਵਿੱਚ ਜਾਏਗਾ ਤੇ ਉਸਦੇ ਬੈਨੀਫਿਟ ਤੁਹਾਨੂੰ ਤਾਂ ਹੀ ਮਿਲ ਸਕਣਗੇ। ਸੋ ਤੁਸੀਂ ਰੈਗੂਲਰ ਅਗਰ ਇਸ ਦਾ ਇਸਤੇਮਾਲ ਕਰੋਗੇ ਤਾਂ ਤੁਹਾਡਾ ਕੰਪਲੈਕਸ਼ਨ ਜਿਹੜਾ ਹੈ, ਚਿਹਰੇ ਦੀ ਰੰਗਤ ਹੈ, ਉਸਦੇ ਵਿੱਚ ਸੁਧਾਰ ਜ਼ਰੂਰ ਆਏਗਾ। ਔਰ ਡਲਨੈਸ ਕਈਆਂ ਦੇ ਚਿਹਰੇ ਤੇ ਬਹੁਤ ਜ਼ਿਆਦਾ ਹੋ ਜਾਂਦੀ ਹੈ, ਚਿਹਰਾ ਬੇਜਾਨ ਜਿਹਾ ਲੱਗਣ ਲੱਗ ਜਾਂਦਾ, ਖੁਦ ਨੂੰ ਸ਼ੀਸ਼ੇ ਦੇ ਵਿੱਚ ਦੇਖੇ ਤੇ ਲੱਗਦਾ ਵੀ ਆਹ ਕੀ ਹੋ ਗਿਆ, ਵੀ ਕਿੱਥੇ ਕਮੀ ਹੈ, ਮੇਰੀ ਡਾਈਟ ਵੀ ਅੱਛੀ ਹੈ। ਪਰ ਕਈ ਵਾਰੀ ਪੋਲਿਊਸ਼ਨ ਦੇ ਨਾਲ ਜੋ ਹੈ ਸਕਿਨ ਥੋੜੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ ਕਈਆਂ ਨੂੰ, ਜਿੱਥੇ ਰੋਜ਼ਾਨਾ ਹੀ ਪੋਲਿਊਸ਼ਨ ਦੇ ਵਿੱਚ ਬਾਹਰ ਜਾਣਾ ਹੀ ਪੈਂਦਾ, ਤਾਂ ਤੁਸੀਂ ਰੈਗੂਲਰ ਜੋ ਹੈ ਤੁਲਸੀ ਦੇ ਪੱਤਿਆਂ ਦਾ ਰਸ ਕੱਢ ਕੇ ਆਪਣੇ ਚਿਹਰੇ ਤੇ ਅਗਰ ਲਗਾਉਂਦੇ ਹੋ ਤਾਂ ਇਹ ਤੁਹਾਡਾ ਬਹੁਤ ਮਦਦ ਕਰਨ ਵਾਲਾ। ਨਾਲ ਦੀ ਨਾਲ ਕਈਆਂ ਦੇ ਚਿਹਰੇ ਤੇ ਅਗਰ ਦਾਗ ਧੱਬੇ ਕੋਈ ਹੋ ਗਏ ਨੇ ਤਾਂ ਉੱਥੇ ਵੀ ਇਹ ਵਿਟਾਮਿਨ ਸੀ ਜਿਹੜਾ ਹੈ ਤੁਹਾਡੀ ਮਦਦ ਜ਼ਰੂਰ ਕਰਨ ਵਾਲਾ ਹੈ। ਸਿਰਫ ਆਪਾਂ ਚਿਹਰੇ ਤੇ ਲਗਾਉਣ ਲਈ ਨਹੀਂ, ਆਪਣੇ ਤੁਸੀਂ ਕੁਝ ਪੱਤੇ ਜੋ ਹੈ ਸਵੇਰੇ ਤੁਲਸੀ ਦੇ ਪੱਤੇ ਚਬਾ ਕੇ ਵੀ ਅਗਰ ਖਾ ਲੈਂਦੇ ਹੋ ਤਾਂ ਉਸ ਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਹੁੰਦਾ ਹੈ। ਕਿਉਂਕਿ ਜਦ ਵੀ ਅਸੀਂ ਸਕਿਨ ਦੀ ਗੱਲ ਕਰੀਏ, ਹੇਅਰਸ ਦੀ ਗੱਲ ਕਰੀਏ, ਕੋਈ ਵੀ ਪ੍ਰੋਬਲਮ ਦੀ ਗੱਲ ਕਰਦੇ ਹਾਂ ਤਾਂ ਸਿਰਫ ਬਾਹਰੋਂ ਨਹੀਂ, ਸਾਨੂੰ ਅੰਦਰੋਂ ਵੀ ਆਪਣੀ ਸਿਹਤ ਨੂੰ ਵਧੀਆ ਬਣਾਏ ਰੱਖਣ ਲਈ ਹੈਲਦੀ ਚੀਜ਼ਾਂ ਖਾਣੀਆਂ ਔਰ ਪੀਣੀਆਂ ਚਾਹੀਦੀਆਂ ਨੇ। ਸੋ ਤੁਲਸੀ ਦੇ ਪੱਤੇ ਅਗਰ ਤੁਸੀਂ ਸਵੇਰੇ 'ਚ ਕੁਝ ਚਬਾ ਲੈਂਦੇ ਹੋ, ਰੂਟੀਨ ਆਪਣਾ ਇਹ ਬਣਾ ਲੈਂਦੇ ਹੋ, ਤਾਂ ਤੁਹਾਨੂੰ ਵੈਸੇ ਹੀ ਨਾ ਕੋਈ ਵਾਇਰਲ ਹੋਵੇ ਨਾ ਫਲੂ ਹੋਵੇ, ਤੁਹਾਡੀ ਇਮਿਊਨਿਟੀ ਤਾਂ ਵਧੀਆ ਬਣੀ ਹੀ ਰਹੇਗੀ। ਨਾਲ ਦੀ ਨਾਲ ਤੁਹਾਡਾ ਚਿਹਰਾ, ਤੁਹਾਡੇ ਹੇਅਰਸ ਇਹ ਵੀ ਬਹੁਤ ਵਧੀਆ ਹੋਣ ਵਾਲੇ ਨੇ। ਕੋਈ ਵੀ ਹੇਅਰ ਪ੍ਰੋਬਲਮ ਚੱਲ ਰਹੀ ਹੈ, skin problem ਚੱਲ ਰਹੀ ਹੈ, ਉਹ ਵੀ ਠੀਕ ਆਪਣੇ ਆਪ ਹੀ ਹੁੰਦੀ ਰਹੇਗੀ, ਪ੍ਰੋਬਲਮ ਹੋਏਗੀ ਹੀ ਨਹੀਂ ਅਗਰ ਤੁਸੀਂ ਇਸ ਤਰ੍ਹਾਂ ਦੀਆਂ ਕੁਝ ਹੈਲਦੀ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹੋ। ਜਾਂ ਫਿਰ ਤੁਲਸੀ ਵਾਲੀ ਚਾਹ ਵੀ ਬਣਾ ਕੇ ਤੁਸੀਂ ਸਵੇਰੇ ਪੀ ਸਕਦੇ ਹੋ। ਤੁਲਸੀ ਦੇ ਪੱਤੇ ਕੁਝ ਉਬਲਦੇ ਪਾਣੀ ਵਿੱਚ ਪਾਓ, ਅੱਛੀ ਤਰ੍ਹਾਂ ਬੋਇਲ ਕਰਕੇ ਪਾਣੀ ਤੁਸੀਂ ਪੀ ਲਓ ਛਾਣ ਕੇ, ਤਾਂ ਇਸ ਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਮਿਲਣ ਵਾਲੇ ਨੇ। ਸੋ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਸਿਰਫ ਲੋੜ ਹੈ ਉਹਨਾਂ ਨੂੰ ਸਮਝਣ ਦੀ ਔਰ ਉਹਨਾਂ ਦਾ ਸਹੀ ਇਸਤੇਮਾਲ ਕਰਨ ਦੀ। I hope ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਨਾ ਵੀ ਨਾ ਭੁੱਲਿਓ।
ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।